ਗਉੜੀ ਗੁਆਰੇਰੀ ਮਹੱਲਾ ਪੰਜਵਾ। ਗੁਰ ਕਾ ਬਚਨ ਸਦਾ ਅਵਨਾਸੀ।
ਸਤਿਗੁਰੂ ਸਾਹਿਬ ਦੇ ਬਚਨਾਂ ਦੀ ਕਮਾਈ ਕਰ ਬੰਦਿਆ। ਗੁਰੂ ਸਾਹਿਬ ਦੇ ਜਿਹੜੇ ਵਾਕ ਹੈ ਸਦਾ ਨਾਸ ਤੋਂ ਰਹਿਤ ਹੈ। ਹੋਰ ਸਾਰੀਆਂ ਚੀਜ਼ਾਂ ਚਲੀਆਂ ਜਾਣਗੀਆਂ, ਰਾਜ ਬਨਾਸੀ ਤਾਮ ਬਨਾਸੀ, ਸੰਤ ਕਬੀਰ ਬੇਨਾਦਾ, ਗਿਰ ਬਸਦਾ ਜਲ ਪਵਨ ਜਾਏ ਕੋਈ ਸਾਧ ਬਚਨ ਲਾਦਾ। ਗੁਰੂ ਸਾਹਿਬ ਦੇ ਬਚਨ ਅਟਲ ਰਹਿਣ ਵਾਲੇ ਹੈ। ਇਹ ਗੁਰੂ ਸੰਤਾਂ ਦਾ ਜਿਹੜਾ ਬਚਨ ਹੈ ਸਦਾ ਨਾਸ ਤੋਂ ਰਹਿਤ ਹੈ, ਅਵਿਨਾਸੀ ਪਦਵੀ ਨੂੰ ਪ੍ਰਾਪਤ ਕਰਨ ਵਾਲਾ ਹੈ।
ਗੁਰ ਕੈ ਬਚਨ ਕੱਟੀ ਜਮ ਫਾਸੀ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਇਆ, ਉਹਨਾਂ ਦੀਆਂ ਜਮਾਂ ਦੀਆਂ ਫਾਹੀਆਂ ਮਾਰਨ ਘੱਟ ਦਿੱਤੀਆਂ ਹਨ।
ਗੁਰ ਕਾ ਬਚਨ ਜੀ ਕੈ ਸੰਗ।
ਇਹ ਸਤਿਗੁਰੂ ਸਾਹਿਬ ਦੇ ਜਿਹੜੇ ਬਚਨ ਨੇ, ਗੁਰ ਕਾ ਬਚਨ ਜਿਹੜਾ ਗੁਰੂ ਸਾਹਿਬ ਦਾ ਸ਼ਬਦ ਹੈ, ਗੁਰੂ ਸਾਹਿਬ ਦਾ ਬਚਨ ਜੀ ਦੇ ਨਾਲ ਰਹਿਣ ਵਾਲਾ ਹੈ।
ਗੁਰ ਕੈ ਬਚਨ ਰਚੈ ਰਾਮ ਕੈ ਰੰਗ।
ਸਤਿਗੁਰੂ ਸਾਹਿਬ ਦੇ ਮਹਾਂਵਾਕ ਦੁਆਰਾ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਰਚਨਾ ਚਾਹੀਦਾ ਹੈ।
ਜੋ ਗੁਰ ਦੀਆ ਸੋ ਮਨ ਕੈ ਕਾਮ।
ਜੋ ਜੋ ਸਤਿਗੁਰਾਂ ਨੇ ਸਾਨੂੰ ਦਿੱਤਾ ਸਾਡੇ ਮਨ ਦੇ ਕੰਮ ਆਉਣ ਵਾਲੀ ਚੀਜ਼ ਹੈ ਪਰਲੋਕ ਵਿੱਚ, ਇਸ ਲੋਕ ਵਿੱਚ।
ਸੰਤ ਕਾ ਕੀਆ ਸਤ ਕਰ ਮਾਨ।
ਜੋ ਸੰਤ ਭਗਤ ਗੁਰੂ ਸਾਹਿਬ ਉਹਨਾਂ ਨੇ ਕੀਤਾ ਹੋਇਆ ਜੋ ਉਪਦੇਸ਼ ਹੈ ਉਹਨੂੰ ਸੱਚਾ ਕਰਕੇ ਮੰਨਣਾ ਕਰ।
ਰਹਾਉ। ਗੁਰ ਕਾ ਬਚਨ ਅਟਲ ਅਛੇਦ।
ਗੁਰੂ ਸਾਹਿਬ ਦਾ ਬਚਨ ਐਸਾ ਟਲਣ ਵਾਲਾ ਨਹੀਂ, ਹੋਰ ਸਭ ਕੋਈ ਨਾਸ ਹੋ ਜੂ, ਗੁਰੂ ਸਾਹਿਬ ਦੇ ਬਚਨ ਨਹੀਂ ਫਿਰਨਗੇ। ਜੋ ਚੱਲੇ ਹੋਏ ਹੈ ਤੀਰ ਵਹੇ ਤੀਰ ਹੈ, ਇਹ ਅਟਲ ਰਹਿਣ ਵਾਲੇ ਹੈ। ਤੇ ਗੁਰੂ ਦੇ ਬਚਨ ਨੂੰ ਕੋਈ ਛੇਦਣ ਨਹੀਂ ਕਰ ਸਕ, ਕੱਟ ਨਹੀਂ ਸਕੇਗਾ। ਜਿਹੜਾ ਯਤਨ ਕਰੇਗਾ ਆਪ ਹੀ ਛੇਦਿਆ ਜਾਏਗਾ, ਕੱਟਿਆ ਜਾਏਗਾ।
ਗੁਰ ਕੈ ਬਚਨ ਕੱਟੇ ਭ੍ਰਮ ਭੇਦ।
ਸਤਿਗੁਰੂ ਸਾਹਿਬ ਦੇ ਬਚਨ ਮੰਨਣ ਵਾਲਿਆਂ ਦਾ ਭਰਮ ਵੀ ਕੱਟਿਆ ਜਾਂਦਾ ਹੈ। ਭੇਦ ਆਦਿਕ ਵੀ ਸਾਰੇ ਧਰਮ ਪੰਜ ਪ੍ਰਕਾਰ ਦਾ ਭੇਦ ਭਰਮ ਵੀ ਕੱਟਿਆ ਜਾਂਦਾ ਹੈ।
ਗੁਰ ਕਾ ਬਚਨ ਕਤਹੋ ਨਾ ਜਾਏ।
ਜੋ ਗੁਰੂ ਸਾਹਿਬ ਦਾ ਬਚਨ ਕਮਾਉਂਦਾ ਉਹ ਕਿਤੇ ਜੂਨਾਂ 'ਚ ਨਹੀਂ ਜਾਂਦਾ। ਗੁਰੂ ਸਾਹਿਬ ਦਾ ਬਚਨ ਸਦਾ ਕਾਇਮ ਰਹਿੰਦਾ ਹੈ।
ਗੁਰ ਕੈ ਬਚਨ ਹਰ ਕੇ ਗੁਣ ਗਾਏ।
ਸਤਿਗੁਰਾਂ ਦੀ ਬਾਣੀ ਦੁਆਰਾ ਅਕਾਲ ਪੁਰਖ ਦੇ ਗੁਣ ਗਾਉਣਾ ਕਰੋ।
ਗੁਰ ਕਾ ਬਚਨ ਜੀ ਕੈ ਸਾਥ।
ਇਹ ਗੁਰੂ ਸਾਹਿਬ ਦੇ ਜਿਹੜੇ ਬਚਨ ਆਪਣੇ ਹਿਰਦੇ ਦੇ ਨਾਲ ਰੱਖਣੇ ਚਾਹੀਦੇ ਸਾਂਭ ਕਰਕੇ।
ਗੁਰ ਕਾ ਬਚਨ ਅਨਾਥ ਕੋ ਨਾਥ।
ਸਤਿਗੁਰੂ ਸਾਹਿਬ ਦੇ ਐਸੇ ਬਚਨ ਹੈ ਜਿਹੜੇ ਜਿਨ੍ਹਾਂ ਨੂੰ ਕੋਈ ਵੀ ਨਹੀਂ ਸੁਆਮੀ ਜਿਨ੍ਹਾਂ ਦਾ, ਉਹਨਾਂ ਅਨਾਥਾਂ ਨੂੰ ਵੀ ਸਾਰਿਆਂ ਦੇ ਸੁਆਮੀ ਮਾਲਕ ਬਣਾ ਦਿੰਦਾ ਹੈ।
ਗੁਰ ਕੈ ਬਚਨ ਨਰਕ ਨਾ ਪਵੈ।
ਜੋ ਸਤਿਗੁਰਾਂ ਦੇ ਬਚਨਾਂ ਨੂੰ ਕਮਾਉਂਦਾ ਉਹ ਨਰਕ 'ਚ ਨਹੀਂ ਪੈਂਦਾ ਮੁੜ ਕੇ।
ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ।
ਸਤਿਗੁਰਾਂ ਦੇ ਬਚਨ ਰਸਨਾ ਕਰਕੇ ਅੰਮ੍ਰਿਤ ਨਾਮ ਨੂੰ ਉਚਾਰੇ। ਗੁਰੂ ਸਾਹਿਬ ਦੇ ਬਚਨ ਹੈ ਅੰਮ੍ਰਿਤ ਨਾਮ।
ਗੁਰ ਕਾ ਬਚਨ ਪ੍ਰਗਟ ਸੰਸਾਰ।
ਜੋ ਗੁਰੂ ਸਾਹਿਬ ਦਾ ਬਚਨ ਕਮਾਉਂਦਾ ਕੁੱਲ ਦੁਨੀਆ 'ਚ ਪ੍ਰਗਟ ਹੋ ਜਾਂਦਾ ਹੈ। ਗੁਰੂ ਸਾਹਿਬ ਦਾ ਬਚਨ ਲੁਕਿਆ ਛਿਪਿਆ ਨਹੀਂ, ਸਾਰੀ ਦੁਨੀਆ 'ਚ ਮਸ਼ਹੂਰ ਹੈ।
ਗੁਰ ਕੈ ਬਚਨ ਨਾ ਆਵੈ ਹਾਰ।
ਜੋ ਸਤਿਗੁਰਾਂ ਦੇ ਬਚਨਾਂ ਨੂੰ ਕਮਾਉਂਦੇ ਉਹਨਾਂ ਨੂੰ ਕਦੇ ਹਾਰ ਨਹੀਂ ਆਵੇਗੀ, ਉਹ ਸਦਾ ਜਿੱਤ ਕੇ ਜਾਣਗੇ ਮਨੁੱਖਾ ਜਨਮ ਨੂੰ।
ਜਿਸ ਜਨ ਹੋਏ ਆਪ ਕਿਰਪਾਲ।
ਜਿਨ੍ਹਾਂ ਜਨਾਂ ਤੇ ਮਹਾਰਾਜ ਸਾਹਿਬ ਆਪ ਕਿਰਪਾਲੂ ਹੋਏ ਹਨ,
ਨਾਨਕ ਸਤਿਗੁਰ ਸਦਾ ਦਇਆਲ।
ਉਹਨਾਂ ਤੇ ਸਤਿਗੁਰੂ ਸਾਹਿਬ ਜੀ ਸਦਾ ਦਿਆਲੂ ਹਨ। ਜਿਨ੍ਹਾਂ ਤੇ ਗੁਰੂ ਨਾਨਕ ਸਾਹਿਬ ਜੀ ਸਦਾ ਦਿਆਲੂ ਹੈ, ਉਹਨਾਂ ਜਨਾਂ ਤੇ ਆਪ ਵਾਹਿਗੁਰੂ ਕਿਰਪਾਲੂ ਹੋਏ ਹੈ। ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾਲੂ ਹੈ, ਜਿਨ੍ਹਾਂ ਤੇ ਸਤਿਗੁਰੂ ਸਾਹਿਬ ਦੀ ਸਦਾ ਦਿਆਲਤਾ ਸਮਝੋ ਉਹਨਾਂ ਦੇ ਉੱਤੇ। ਇਸ ਪ੍ਰਕਾਰ ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਈਏ। ਇਹ ਪੰਜ ਸ਼ਬਦ ਸਾਹਿਬ ਸੰਗਤ ਜੀ ਅੱਜ ਇਹ katha ਦੇ ਹੋਏ ਹੈ। ਹੁਣ ਬਾਰੇ ਮਾਹੇ ਦਾ ਪਾਠ ਸੁਣੋ ਤੇ ਫਿਰ ਭੋਗ ਪਵੇਗਾ, ਨਾ ਮਹੀਨੇ ਦੀ katha ਕਰਨੀ ਹੈ।
ਜਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਇਆਲ।
ਸਤਿਗੁਰ ਸਦਾ ਦਇਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।
ਹਰ ਰੋਜ਼ katha ਮਹਾਰਾਜ ਦੀ। ਅੱਜ ਕੁਝ ਸੰਗਰਾਂਦ ਦਾ ਦਿਨ ਜਾਣ ਕੇ ਵੱਡਾ ਦਿਨ ਆਇਆ ਹੈ, ਨੌ ਵਜੇ ਤੱਕ katha ਹੋਇਆ ਕਰੇਗੀ। ਸੰਗਤਾਂ ਵਕਤ ਸਿਰ ਆਪਣਾ ਆ ਕੇ ਲਾਭ ਉਠਾਇਆ ਕਰੋ। ਪਹਿਲਾਂ ਅੱਠ ਵਜੇ ਤੱਕ ਕੀਰਤਨ ਹੋਇਆ ਕਰੇਗਾ, ਸ਼ਾਮ ਦੇ ਵਕਤ ਗੁਰਪ੍ਰਤਾਪ ਦੀ katha ਹੋਇਆ ਕਰੇਗੀ। ਇਸ ਪ੍ਰਕਾਰ ਸੰਗਤ ਜੀ ਲਾਭ ਉਠਾਓ। ਜਿੰਨੇ ਕੁ ਦਿਨ ਸੰਗਤ ਦਾ ਇੱਥੇ ਪੜਾਅ ਰਹੇਗਾ। ਅਤੇ ਤੁਸੀਂ ਭਾਈ ਦੇਗ ਜੇ ਨਹੀਂ ਠੰਡੀ ਤਾਂ ਠੰਡੀ ਕਰ ਲਓ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਜਿਨ ਕੀਤਾ ਮਾਟੀ ਤੇ ਰਤਨ, ਜਿਨ ਕੀਤਾ ਮਾਟੀ ਤੇ ਰਤਨ, ਗਰਭ ਮਹਿ ਰਾਖਿਆ ਜਿਨ ਕਰ ਜਤਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਤਿਗੁਰੂ ਜੀ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜਿਨ੍ਹਾਂ ਨੇ ਅਵਤਾਰ ਧਾਰਨ ਕੀਤਾ ਹੈ, ਪੰਜਵੇਂ ਸਰੂਪ ਵਿੱਚ ਅੰਮ੍ਰਿਤ ਰੂਪ ਬਾਣੀ ਦਾ ਜਹਾਜ਼ ਰਚ ਕੇ ਪੂਰਾਂ ਦੇ ਪੂਰ ਸੰਸਾਰ ਦੇ ਪਾਰ ਕੀਤੇ ਹਨ। ਉਹ ਸਤਿਗੁਰੂ ਮਹਾਰਾਜ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੇ ਉਪਕਾਰ ਇਹ ਜੀਵ ਦੇ ਤਾਈਂ ਚੇਤੇ ਕਰਾਉਂਦੇ ਹਨ। ਜਿਨ੍ਹਾਂ ਨੇ ਵਾਹਿਗੁਰੂ ਦੇ ਉਪਕਾਰਾਂ ਨੂੰ ਚੇਤੇ ਕੀਤਾ, ਉਹਨਾਂ ਸੰਤਾਂ ਦੀ ਧੂੜ ਪ੍ਰਾਪਤ ਕਰੋ। ਇਹ ਮਹਾਰਾਜ ਸਾਹਿਬ ਪਰਮ ਕਿਰਪਾਲਤਾ ਕਰਕੇ ਇਸ ਪਵਿੱਤਰ ਸ਼ਬਦ ਨੂੰ ਛੇਵਾਂ ਸ਼ਬਦ ਗੁਰੂ ਪੰਜਵੇਂ ਪਾਤਸ਼ਾਹ ਜੀ ਗੌੜੀ ਰਾਗਣੀ ਤੇ ਪੰਜਵੇਂ ਸਰੂਪ ਜੀ ਉਚਾਰਨ ਕਰਦੇ ਗੁਆਰੇ ਦੀ ਜਾਤੀ ਹੈ ਜਿਸ ਗੌੜੀ ਦੀ ਉਚਾਰਦੇ ਹਨ।
ਜਿਨ ਕੀਤਾ ਮਾਟੀ ਤੇ ਰਤਨ,
ਹੇ ਜੀਵ, ਜਿਸ ਵਾਹਿਗੁਰੂ ਨੇ ਤੈਨੂੰ ਮਿੱਟੀ ਪੰਜਾਂ ਤੱਤਾਂ ਦੀ ਚੋਂ ਰਤਨ ਵਰਗਾ ਤੇਰਾ ਸਰੀਰ ਅਮੋਲਕ ਬਣਾਤਾ, ਚਮਕੀਲਾ ਬਣਾਤਾ, ਦੇਵਤੇ ਵੀ ਇਸ ਮਨੁੱਖ ਦੇਹ ਨੂੰ ਪਏ ਤਰਸਦੇ ਐ। ਇਹੋ ਜਿਹਾ ਰਤਨ ਵਰਗਾ ਅਮੋਲਕ, ਰਤ ਪ੍ਰੀਤੀ ਨਾ ਰਹੇ ਜਿਹਨੂੰ ਵੇਖ ਕੇ ਹੋਰ ਕਿਸੇ ਪਦਾਰਥ ਦੀ, ਐਸਾ ਰਤਨ ਹੁੰਦਾ ਹੈ। ਜਿਸ ਵਾਹਿਗੁਰੂ ਨੇ ਤੈਨੂੰ ਮਿੱਟੀ ਪੰਜਾਂ ਤੱਤਾਂ ਦੀ ਤੋਂ ਰਕਤ ਬਿੰਦ ਦਾ ਇਹ ਸਰੀਰ ਸੀ, ਇਹਨੂੰ ਰਤਨ ਵਾਂਗੂ ਚਮਕੀਲਾ ਬਣਾਤਾ ਗੁਣਾ ਕਰਕੇ।
ਗਰਭ ਮਹਿ ਰਾਖਿਆ ਜਿਨ ਕਰ ਜਤਨ,
ਜਿਸ ਵਾਹਿਗੁਰੂ ਨੇ ਤੈਨੂੰ ਮਾਤਾ ਦੇ ਪੇਟ ਵਿੱਚ ਮੁਖ ਤਲੇ ਪੈਰ ਉਪਰੇ ਬਸੰਦੋ ਕੋਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰੇ ਉਧਰੇ ਜਿਸ ਦੇ ਨਾਏ। ਮਾਤਾ ਦੇ ਗਰਭ ਵਿੱਚ ਰੋੜ ਖਾਦੇ ਹੋਏ ਮਾਵਾਂ ਦੇ ਹਜਮ ਹੋ ਜਾਂਦੇ ਹਨ। ਇਸ ਪ੍ਰਕਾਰ ਇੰਨੀ ਜਠਰਾਗਨੀ ਤੇਜ਼ ਹੁੰਦੀ ਹੈ ਮਾਤਾ ਦੀ। ਜਿਸ ਵਾਹਿਗੁਰੂ ਨੇ ਤੈਨੂੰ ਗਰਭ ਦੇ ਵਿੱਚ ਫੁੱਲ ਨਾਲੋਂ ਵੀ ਨਰਮ ਸੀ ਸਿਰ ਸਰੀਰ ਤੇਰਾ ਯਤਨ ਕਰਕੇ ਰੱਖਿਆ, ਆਪਦਾ ਸਿਮਰਨ ਦੇ ਕੇ ਤੈਨੂੰ ਸੜਨ ਨਹੀਂ ਦਿੱਤਾ ਮਾਤਾ ਦੇ ਗਰਭ ਦੀ ਅੱਗ ਵਿੱਚ।
ਜਿਨ ਦੀਨੀ ਸੋਭਾ ਵਡਿਆਈ।
ਜਿਸ ਵਾਹਿਗੁਰੂ ਨੇ ਜਿੰਨੀ ਤੈਨੂੰ ਕਿਸੇ ਨੂੰ ਸੋਭਾ ਪ੍ਰਾਪਤ ਹੋਈ ਹੈ, ਸੋਭਾ ਜਿਸ ਵਾਹਿਗੁਰੂ ਨੇ ਦਿੱਤੀ ਹੈ। ਦੁਨੀਆ ਜਸ ਹੋਣਾ ਤੇ ਵਡਿਆਈ ਪਦਾਰਥ ਕਰਕੇ ਜਿਸ ਨੂੰ ਦਿੱਤੀ ਹੈ, ਸੋਭਾ ਦਿੱਤੀ ਹੈ ਗੁਣਾ ਕਰਕੇ ਜਸ, ਵਡਿਆਈ ਪਦਾਰਥਾਂ ਕਰਕੇ ਬਖਸ਼ੀ ਹੈ। ਜਿਸ ਵਾਹਿਗੁਰੂ ਨੂੰ ਸੋਭਾ ਇਸ ਲੋਕ ਵਿੱਚ ਦਿੱਤੀ ਹੈ, ਇਹ ਬੰਦਿਆ ਤੇਰੀ ਵਡਿਆਈ ਪਰਲੋਕ 'ਚ ਵੀ ਗੁਣਾ ਕਰਕੇ ਹੋਵੇਗੀ।
ਤਿਸ ਪ੍ਰਭ ਕਉ ਆਠ ਪਹਿਰ ਧਿਆਈ।
ਉਹ ਸਮਰੱਥ ਵਾਹਿਗੁਰੂ ਨੂੰ ਅੱਠੇ ਪਹਿਰ ਧਿਆਉਣਾ ਕਰ।
ਰਮਈਆ ਰੇਨ ਸਾਧ ਜਨ ਪਾਵਉ,
ਜਿਹੜੇ ਰਮਈਆ ਦੇ ਸੰਤ ਜਨ ਹਨ, ਰਮਏ ਰਮੇ ਹੋਏ ਪਰਮੇਸ਼ਰ ਦੇ, ਉਹਨਾਂ ਪਿਆਰਿਆਂ ਦੀ ਧੂੜ ਨੂੰ ਪ੍ਰਾਪਤ ਕਰ, ਤੇਰੇ ਵਿੱਚ ਵੀ ਗੁਣ ਆ ਜਾਣ।
ਗੁਰ ਮਿਲ ਆਪਣਾ ਖਸਮ ਧਿਆਉ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲ ਕਰਕੇ ਆਪਣਾ ਤਾਂ ਹੋਰ ਕੋਈ ਨਹੀਂ ਸੰਸਾਰ 'ਚ, ਇੱਕ ਮਾਲਕ ਅਕਾਲ ਪੁਰਖ ਹੈ, ਉਸ ਨੂੰ ਧਿਆਉਣਾ ਕਰੋ।
ਰਹਾਉ ਜਿਨ ਕੀਤਾ ਮੂੜ ਤੇ ਬਗਤਾ,
ਜਿਸ ਵਾਹਿਗੁਰੂ ਨੇ ਜੇ ਜ਼ਬਾਨ ਬੰਦ ਰਹਿੰਦੀ, ਗੁੰਗਾ ਹੀ ਹੁੰਦਾ, ਫਿਰ ਤੂੰ ਕੀ ਕਰ ਸਕਦਾ ਸੀ? ਕਈ ਤਬਲੇ ਹੀ ਹੁੰਦੇ ਐ, ਕਈਆਂ ਦੇ ਦਿਮਾਗ ਹੀ ਫੇਲ ਹੁੰਦੇ ਹੈ, ਬੋਲ ਨਹੀਂ ਸਕਦੇ। ਗੁਜਰਾਤ 'ਚ ਵੇਖੇ ਐ, ਉਹ ਮੀਏ ਦੌਲੇ ਦੇ ਚੂਹੇ ਕਹਾਉਂਦੇ ਐ, ਫਿਰ ਉਹਨਾਂ ਦਾ ਬਿਲਕੁਲ ਹੁੰਦਾ ਨਹੀਂ। ਆਦਮੀ ਦੇ ਨਮੂਨੇ ਦੇ ਹੁੰਦੇ ਐ, ਗੱਡੀਆਂ 'ਚ ਲਈ ਫਿਰਦੇ ਮੰਗਦੇ, ਉਹਨਾਂ ਦਿਖਾ ਕੇ ਜੇ ਹੱਥ ਲਾਓ ਤਾਂ ਉਸੇ ਵੇਲੇ ਉਹ ਬੇਹੋਸ਼ ਜਿਹੇ ਹੋ ਜਾਂਦੇ ਐ। ਬਾਂਦਰੀ ਦੇ ਬੱਚੇ ਨਾਲੋਂ ਵੀ ਉਹਦਾ ਸਿਰ ਬਾਹਲਾ ਕਮਜ਼ੋਰ ਹੁੰਦਾ, ਇਹੋ ਜਿਹੇ ਹੁੰਦੇ ਐ।
ਉਹਨਾਂ ਨੂੰ ਮੀਏ ਦੌਲੇ ਦੇ ਚੂਹੇ ਕਹਾਉਂਦੇ ਆ। ਉਹ ਲੜਕਿਆਂ ਨੂੰ ਲਈ ਫਿਰਦੇ ਹੁੰਦੇ ਆ ਗੱਡੀਆਂ 'ਚ ਮੰਗਦੇ ਹੋਏ। ਜਿਸ ਵਾਹਿਗੁਰੂ ਨੇ ਤੇਰੇ ਤਾਈਂ ਉਹ ਜਿਹਾ ਨਹੀਂ ਬਣਾ ਦਿੱਤਾ।
ਜਿਨ ਕੀਤਾ ਮੂੜ ਤੇ ਬਖਤਾ,
ਜਿਸ ਵਾਹਿਗੁਰੂ ਨੇ ਤੈਨੂੰ ਮੂਰਖ ਨੂੰ ਬੇਸਮਝ ਨੂੰ ਕੋਈ ਲਿਆਕਤ ਨਹੀਂ ਸੀ, ਤੈਨੂੰ ਹੱਡ ਚੰਮ ਦੀ ਦੇਹ ਬਣੀ ਸੀ, ਤੈਨੂੰ ਬਕਤਬ ਕਰਨ ਵਾਲਾ ਚਾਹਾਂ ਵੇਦਾਂ ਦਾ, ਸ਼ਾਸਤਰਾਂ ਦਾ, ਸਿਮਰਤੀਆਂ ਦਾ, ਪੁਰਾਣਾਂ ਦਾ, ਗੀਤਾ ਆਦਿਕਾਂ ਦਾ ਬਕਤਬ ਕਰਨ ਵਾਲਾ ਤੈਨੂੰ ਬਣਾ ਦਿੱਤਾ ਹੈ।
ਜਿਨ ਕੀਤਾ ਬੇਸੁਰਤ ਤੇ ਸੁਰਤਾ,
ਜਿਸ ਵਾਹਿਗੁਰੂ ਨੇ ਤੈਨੂੰ ਬੇਸੁਰਤ ਬੇਗਿਆਤੇ ਨੂੰ ਸੁਰਤ ਗਿਆਤ ਵਾਲਾ ਬਣਾਤਾ, ਸਾਰੇ ਤੈਨੂੰ ਸਮਝ ਪੈਂਦੀ, ਗਿਆਨ ਹੁੰਦਾ ਬੁਰੇ ਭਲੇ ਦਾ, ਤੈਨੂੰ ਗਿਆਨ ਦਿੱਤਾ, ਪਾਪ ਪੁੰਨ ਦੀ ਸਮਝ ਦਿੱਤੀ ਹੈ, ਇਉਂ ਬਸੁਰਤ ਨੂੰ ਸੁਰਤ ਵਾਲਾ ਬਣਾਇਆ ਹੈ ਤੈਨੂੰ।
ਜਿਸ ਪ੍ਰਸਾਦ ਨਵੈ ਨਿਧ ਪਾਈ,
ਜਿਸ ਵਾਹਿਗੁਰੂ ਦੀ ਕਿਰਪਾ ਕਰਕੇ ਨੌ ਨਿਧੀਆਂ ਸਾਰੇ ਪਦਾਰਥ, ਅੰਨ, ਬਸਤਰ, ਧਨ, ਦਾਸ ਦਾਸੀਆਂ ਆਦਿਕ ਸਭ ਅਸਨ ਬਸਨ ਭੂ ਕਨਕ ਪੁੰਚੈਦਾ, ਦਾਸੀ ਚੌਪ ਗੁਲਾਮ, ਰਸਵਾਹੇ ਹੰਡਵਾਹੇ ਜਾਨੀਏ, ਜੇ ਨੌ ਨਿਧ ਕੇ ਨਾਮ, ਇਹ ਨੌ ਨਿਧੀਆਂ ਤੈਨੂੰ ਦਿੱਤੀਆਂ ਜਾਂ ਪਦਮ ਪੋਤੇ ਤੱਕ ਅੰਨ ਨਾ ਮੁੱਕਣਾ, ਧਨ ਨਾ ਮੁੱਕਣਾ, ਪਦ ਮਹਾ ਪਦਮ ਪੜੋਤੇ ਤੱਕ ਦੌਲਤ ਨਾ ਮੁੱਕਣੀ। ਇਸ ਪ੍ਰਕਾਰ ਦੇ ਤੈਨੂੰ ਇਹ ਨੌ ਨਿਧੀਆਂ ਸੰਸਕ੍ਰਿਤ ਦੇ ਪੁਸਤਕਾਂ 'ਚ ਲਿਖੀਆਂ ਹੋਈਆਂ ਇਤਿਆਦਿਕ ਜਿਨ ਕੀਤਾ ਜਿਨ
ਜਿਸ ਪ੍ਰਸਾਦ ਨਵੈ ਨਿਧ ਪਾਈ,
ਜਿਸ ਵਾਹਿਗੁਰੂ ਦੀ ਕਿਰਪਾ ਕਰਕੇ ਤੈਂ ਨਵੇਂ ਨਿਧੀਆਂ ਪ੍ਰਾਪਤ ਕੀਤੀਆਂ ਹੈ, ਪਦਮ ਮਹਾਪਦਮ ਨੀਲ ਆਦਿਕ।
ਸੋ ਪ੍ਰਭ ਮਨ ਤੇ ਬਿਸਰਤ ਬਿਸਰਤ ਨਾਹੀ।
ਉਹ ਵਾਹਿਗੁਰੂ ਮਨ ਚੋਂ ਕਦੇ ਭੁੱਲਣਾ ਨਹੀਂ ਚਾਹੀਦਾ ਤੈਨੂੰ। ਧੰਨ ਉਹ ਗੁਰਮੁਖਾਂ ਜਿਨ੍ਹਾਂ ਨੂੰ ਕਦੇ ਭੁੱਲਦਾ ਨਹੀਂ ਪਰਮੇਸ਼ਰ।
ਜਿਨ ਦੀਆ ਨਿਥਾਵੇ ਕਉ ਥਾਨ,
ਇਸ ਉਹ ਜੀਵ ਥਾਵਾਂ ਤੁਰਿਆ ਫਿਰਦਾ ਸੀ, ਜਿਸ ਵਾਹਿਗੁਰੂ ਨੇ ਨਿਥਾਵਿਆਂ ਨੂੰ ਥਾਂ ਦਿੱਤਾ ਹੈ। ਸਾਧ ਸੰਗਤ ਜੀ, ਨਿਥਾਵਾਂ ਇਹ ਜੀਵ ਜੂਨਾਂ 'ਚ ਭਰਦਾ ਫਿਰਦਾ ਰਹਿੰਦਾ ਹੈ। ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਅਭੇਦ ਕਰਨ ਰੂਪ ਸਤ ਸਰੂਪ ਰੂਪੀ ਥਾਂ ਬਖਸ਼ਿਆ ਹੈ।
ਜਿਨ ਦੀਆ ਨਿਮਾਨੇ ਕਉ ਮਾਨ,
ਜਿਸ ਮਹਾਰਾਜ ਨਿਮਾਣਾ ਜੀਵ ਹੋਇਆ ਫਿਰਦਾ ਸੀ, ਉਹਦਾ ਕੋਈ ਦੁਨੀਆ 'ਚ ਮਾਣ ਨਹੀਂ ਸੀ। ਜਦੋਂ ਸੀ ਸ਼ਾਂਤ ਹੋ ਜਾਂਦਾ ਸੀ, ਸਾਰੇ ਚਿਖਾ 'ਚ ਲਿਜਾ ਕੇ ਜਾਂ ਕਬਰ 'ਚ ਜਾ ਕੇ ਪਾ ਦਿੰਦੇ ਸੀ। ਇਹਨੂੰ ਨਿਮਾਣੇ ਨੂੰ ਸੱਚੇ ਪਾਤਸ਼ਾਹ ਨੇ ਨਿਮਾਣੇ ਮਾਣ ਕਰੇ ਤੁਧ ਭਾਵੈ। ਆਪ ਜਿਵੇਂ ਪ੍ਰੇਮੇ ਕੁਸ਼ਟੀ ਨੂੰ ਸੱਚੇ ਪਾਤਸ਼ਾਹ ਜੀ ਨੇ ਆਪਦੇ ਇਸ਼ਨਾਨ ਦੇ ਜਲ ਨਾਲ ਤੀਜੇ ਪਾਤਸ਼ਾਹ ਰਾਜੀ ਕਰਕੇ ਉਹਨੂੰ ਬਾਹੀਆਂ ਮੰਜੀਆਂ 'ਚੋਂ ਮੰਜੀ ਦਿੱਤੀ ਸੀ। ਇਉਂ ਇਸ ਪ੍ਰਕਾਰ ਨਿਮਾਣਾ ਜਿਹੜਾ ਜੀਵ ਹੈ, ਇਹਨੂੰ ਸਰੂਪ ਦੀ ਪ੍ਰਾਪਤੀ ਰੂਪ ਮਾਨ ਦਿੱਤਾ ਬ੍ਰਹਮ ਗਿਆਨ ਦੁਆਰਾ।
ਜਿਨ ਕੀਨੀ ਸਭ ਪੂਰਨ ਆਸਾ,
ਜਿਸ ਵਾਹਿਗੁਰੂ ਨੇ ਸਾਰੇ ਜੀਆਂ ਜੰਤਾਂ ਦੀ ਜਿੰਨੀ ਆਸ ਸੀ ਉਹ ਸਾਰੀ ਪੂਰੀ ਕਰ ਦਿੱਤੀ ਹੈ।
ਸਿਮਰੋ ਦਿਨ ਰੈਨ ਸਾਸ ਗਿਰਾਸਾ।
ਉਸ ਵਾਹਿਗੁਰੂ ਦਾ ਭਾਈ ਸਿਮਰਨ ਕਰੋ ਐਡੇ ਉਪਕਾਰੀ ਦਾ। ਆਉਂਦੇ ਜਾਂਦੇ ਸਾਸ ਨਾਲ ਵੀ, ਗ੍ਰਾਹੀ ਖਾਂਦਿਆਂ ਹੋਇਆਂ ਵੀ, ਗ੍ਰਸਦਿਆਂ ਅੰਦਰ ਨੂੰ ਸਾਹ ਖਿੱਚਦੇ ਹਾਂ, ਸਾਹ ਬਾਹਰ ਨੂੰ ਲੈਂਦਿਆਂ ਹੋਇਆਂ ਹਰ ਵਕਤ ਸਿਮਰਨ ਕਰੋ।
ਜਿਸ ਪ੍ਰਸਾਦ ਮਾਇਆ ਸਿਲਕ ਕਾਟੀ।
ਜਿਸ ਵਾਹਿਗੁਰੂ ਦੀ ਕਿਰਪਾ ਕਰਕੇ ਮਾਇਆ ਦੀ ਜਿਹੜੀ ਫਾਹੀ ਹੈ ਇਹ ਸਾਰਿਆਂ ਦੇ ਗਲ 'ਚ ਪਈ ਹੋਈ ਹੈ। ਤੁਰਕਾਂ ਵੇਲੇ ਸਿਲਕ ਹੁੰਦੀ ਸੀ, ਆਹ ਜਿਹੜੀਆਂ ਮਛਲੀਆਂ ਸੀ ਇਹਨਾਂ ਨੂੰ ਤਾਰ ਨਾਲ ਬੰਨ੍ਹ ਲੈਂਦੇ ਸੀ, ਇਹਨੂੰ ਫਾਹੀ ਕਿਹਾ ਕਰਦੇ ਮੁਸਲਮਾਨ। ਪਰ ਗਲ ਵਿੱਚ ਫਾਹੀ ਪਾਉਣ ਵਾਲੀ ਹੁੰਦੀ ਹੈ, ਜਿਹਦੀ ਕਿਰਪਾ ਨਾਲ ਮਾਇਆ ਦੀ ਫਾਹੀ ਕੱਟੀ ਗਈ ਤੇਰੇ ਗਲ ਵਿੱਚੋਂ।
ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ।
ਜਿਨ੍ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਉਹਨਾਂ ਨੂੰ ਦੇਵਤਿਆਂ ਦਾ ਅੰਮ੍ਰਿਤ ਤੇ ਦਿਓ, ਇਹ ਦੋਵੇਂ ਇੱਕੋ ਰੂਪ ਕਰਕੇ ਖਾਟੀ ਮਿਲਦੀਆਂ ਨੇ। ਉਹ ਜ਼ਹਿਰ ਨੂੰ ਦੁੱਖ ਅਤੇ ਅੰਮ੍ਰਿਤ ਸੁੱਖ ਨੂੰ, ਸੁੱਖ ਤੇ ਦੁੱਖ ਨੂੰ ਇੱਕੋ ਜਿਹਾ ਸਮਝਦੇ ਆ, ਇੱਕ ਰਸ ਰਹਿੰਦੇ ਹਨ ਜਿਹੜੇ ਗੁਰਮੁਖ ਹਨਗੇ। ਜਿਵੇਂ ਪ੍ਰਸਾਦ
ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ।
ਗੁਰਮੁਖ ਗੁਰਾਂ ਦੀ ਕਿਰਪਾ ਕਰਕੇ ਸਾਧ ਸੰਗਤ ਜਿਹੜੀ ਬਿਉ ਸੀ ਨਾ ਮਾਇਆ ਖੱਟੀ ਦੁੱਖਦਾਇਕ, ਉਹ ਵੀ ਜਿਨ ਜਵਾਲਾ ਜਗ ਜਾ ਰਿਹਾ ਸੋ ਜਨ ਕੇ ਉਦਕ ਸਮਾਨ, ਉਹ ਵੀ ਅੰਮ੍ਰਿਤ ਰੂਪ ਸੁਖ ਰੂਪ ਹੋ ਗਈ। ਭਗਤਾਂ ਜਨਾਂ ਦੀ ਸੇਵਾ ਕਰਨ ਵਾਲੀ ਬਣ ਗਈ, ਜਿਹੜੀ ਸੰਸਾਰ ਨੂੰ ਦੁੱਖਦਾਇਕ ਸੀ ਇਹ ਅੰਮ੍ਰਿਤ ਰੂਪ ਹੋ ਗਈ। ਜਿਹੜੀ ਜ਼ਹਿਰ ਖੱਟੀ ਦੁੱਖਦਾਇਕ ਸੀ ਉਹ ਵੀ ਅੰਮ੍ਰਿਤ ਰੂਪ ਸੁਖ ਰੂਪ ਹੋ ਕੇ ਪ੍ਰਾਪਤ ਹੋਈ। ਗੁਰਪ੍ਰਸਾਦ
ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ।
ਸਤਿਗੁਰਾਂ ਦੀ ਕਿਰਪਾ ਕਰਕੇ ਸਾਧ ਸੰਗਤ ਜੀ ਜਿਹੜੀ ਵਿਸ਼ਿਆਂ ਦੀ ਬਿਉ ਸੀ ਖੱਟੀ ਦੁਖਦਾਇਕ, ਉਹ ਮਿਟ ਕਰਕੇ ਨਿਰਵਿਕਾਰ ਜਦੋਂ ਜੀਵਨ ਹੋ ਗਿਆ ਉਦੋਂ ਅੰਮ੍ਰਿਤ ਆਨੰਦ ਰੂਪ ਹੋ ਗਏ। ਇਸ ਪ੍ਰਕਾਰ ਜਿਹੜੀ ਬਿਉ ਸੀ ਨਾ ਮਾਇਆ ਖੱਟੀ ਨਾ ਦੁਖਦਾਇਕ ਸਾਰਿਆਂ ਨੂੰ ਮਿਲਣ ਵਾਲੀ, ਉਹ ਅੰਮ੍ਰਿਤ ਰੂਪ ਹੋ ਕੇ ਸੁਖ ਰੂਪ ਹੋ ਕੇ ਭਗਤਾਂ ਕੀ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਨੀ ਲਾਗੈ ਤਾਂ ਮਹਿਲ ਪਾਵੈ। ਇਸ ਪ੍ਰਕਾਰ ਮਾਇਆ ਅਧੀਨ ਹੋ ਗਈ ਗੁਰਮੁਖਾਂ ਦੇ। ਗੁਰਪ੍ਰਸਾਦ ਅੰਮ੍ਰਿਤ ਵੇ ਖਾਟੀ ਵੀ ਉਹ ਰੂਪ ਜੋ ਸੰਸਾਰ ਹੈ ਦੁੱਖ ਰੂਪ, ਇਹਦੇ ਤੋਂ ਗੁਰਾਂ ਦੀ ਕਿਰਪਾ ਕਰਕੇ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੋਈ। ਤੇ ਫਿਰ ਜਿਹੜੀ ਬਿਉ ਸੀ ਖੱਟੀ ਤੀਤ ਦੁੱਖਦਾਇਕ, ਉਹ ਸਾਰੀ ਉਸ ਵੇਲੇ ਨਿਵਰਤ ਹੋ ਗਈ।
ਕਹੋ ਨਾਨਕ ਇਸ ਤੇ ਕਿਛ ਨਾਹੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਭ ਸਤਿਗੁਰਾਂ ਅਕਾਲ ਪੁਰਖ ਦਾ ਇਹ ਉਪਕਾਰ ਹੈ, ਇਹ ਜੀਵ ਦੇ ਪਾਸੋਂ ਨਹੀਂ ਕੁਝ ਬਣ ਸਕਦਾ
ਰਾਖਨ ਹਾਰੇ ਕਉ ਸਾਲਾਹੀ।
ਇਹ ਜੀਵ ਨਹੀਂ ਕਿਸੇ ਨੂੰ ਸੁੱਖ ਦੇ ਸਕਦਾ, ਦੁੱਖ ਦੇ ਸਕਦਾ, ਰੱਖਣ ਵਾਲਾ ਪਰਮੇਸ਼ਰ ਹੈ। ਉਹਦੀ ਸਿਫਤ ਕਰੋ, ਉਹਦੀ ਕਿਰਪਾ ਕਰਕੇ ਸਭ ਕੁਝ ਹਾਸਲ ਹੋ ਸਕਦਾ, ਪ੍ਰਾਪਤ ਹੋ ਸਕਦਾ ਹੈ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਤਿਸ ਕੀ ਸਰਨ ਨਾਹੀ ਭਉ ਸੋਗ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਜੀਵ, ਉਸ ਵਾਹਿਗੁਰੂ ਦੀ ਸ਼ਰਨ ਲਓ। ਉਸ ਦੀ ਸ਼ਰਨ ਪੈਣੇ ਕਰਕੇ ਨਾ ਤਾਂ ਸੱਤ ਪ੍ਰਕਾਰ ਦਾ ਭੈ ਰਹੇਗਾ, ਨਾ ਪਦਾਰਥਾਂ ਦੇ ਵਿਛੋੜੇ ਕਰਕੇ ਤੈਨੂੰ ਸੋਗ ਚਿੰਬੜੇਗਾ।
ਉਸ ਤੇ ਬਾਹਰ ਕਛੂ ਨਾ ਹੋਗ।
ਉਸ ਵਾਹਿਗੁਰੂ ਤੋਂ ਬਾਹਰ ਭਿੰਨ ਕੁਝ ਵੀ ਨਹੀਂ ਹੋ ਸਕਦਾ ਕਿਸੇ ਦੇ ਪਾਸੋਂ, ਉਹ ਸਰਬ ਕਲਾ ਸਮਰੱਥ ਹੈ।
ਤਜੀ ਸਿਆਣਪ ਬਲ ਬੁੱਧ ਵਿਕਾਰ।
ਇਸ ਕਰਕੇ ਸਾਧ ਸੰਗਤ ਜਿਹੜੀ ਸਿਆਣਪ ਸੀ ਨਾ, ਬੁੱਧੀ ਦੇ ਬਲ ਦੀ, ਵਿਕਾਰਾਂ ਨੂੰ ਪੈਦਾ ਕਰਨ ਵਾਲੀ, ਉਹ ਛੱਡ ਦਿੱਤੀ ਹੈ। ਬੇਕਾਰ ਦੂਜੀਆਂ ਕਾਰਾਂ, ਖੋਟੀਆਂ ਕਾਰਾਂ ਦੇਣ ਵਾਲੀ ਜਿਹੜੀ ਸਿਆਣਪ ਸੀ ਬੁੱਧੀ ਦੀ, ਬੁੱਧੀ ਦੇ ਸਿਆਣਪ ਦੇ ਬਲ ਕਰਕੇ ਵਿਕਾਰਾਂ ਨੂੰ ਭੋਗਦੇ ਰਹਿੰਦੇ ਸੀ, ਉਹ ਸਭ ਕੁਝ ਛੱਡ ਦਿੱਤਾ। ਮਹਾਰਾਜ ਦੀ ਐਸੀ ਕਿਰਪਾ ਹੋਈ, ਸਿਆਣਪ ਵੀ ਛੱਡ ਦਿੱਤੀ ਹੈ। ਜੋ ਦੁਨੀਆ ਦੀ ਸਿਆਣਪ ਕਰਨੀ ਸੀ, ਜਿਹੜਾ ਆਦਮੀ ਬਾਹਲਾ ਸੂਮੇ ਨੂੰ ਕਹਿੰਦੇ ਬੜਾ ਸਿਆਣਾ ਹੈ, ਇੰਨੀਆਂ ਇੰਨੀਆਂ ਸਿਆਣਪਾਂ ਛੱਡਤੀਆਂ, ਚੰਗੇ ਪਾਸੇ ਵੱਲੋਂ ਸੂਮ ਬਣੇ ਰਹਿਣਾ, ਇਹ ਵੀ ਸਿਆਣਪ ਛੱਡ ਦਿੱਤੀ। ਤੇ ਬਲ ਜਿਹੜਾ ਸੀ ਵਿਸ਼ਿਆਂ ਦਾ ਉਹ ਵੀ ਤਿਆਗ ਦਿੱਤਾ, ਬੁੱਧੀ ਜਿਹੜੀ ਚਤਰਾਈ ਵਾਲੀ ਸੀ ਉਹ ਵੀ ਛੱਡ ਦਿੱਤੀ, ਵਿਕਾਰ ਕਾਮ ਆਦਿ ਵੀ ਤਿਆਗ ਦਿੱਤੇ, ਇਹ ਸਭ ਛੱਡ ਦਿੱਤੇ। ਮਹਾਰਾਜ ਦੀ ਐਸੀ ਕਿਰਪਾ ਹੋਈ। ਤਜੀ ਸਿਆਣਪ ਬਲ ਬੁੱਧ ਵਿਕਾਰ, ਇਸੇ ਪ੍ਰਕਾਰ ਵਿਕਾਰਾਂ ਦਾ ਜਿਹੜਾ ਬਲ ਸੀ ਅੰਦਰ ਕਾਮ ਆਦਿਕਾਂ ਦਾ, ਉਹ ਵੀ ਤਿਆਗ ਦਿੱਤਾ ਤੇ ਸਿਆਣਪ ਵਾਲੀ ਬੁੱਧੀ ਵੀ ਛੱਡ ਦਿੱਤੀ। ਬੁੱਧੀ ਦੀ ਸਿਆਣਪ ਵੀ ਛੱਡਤੀ, ਭਾਣਾ ਮੰਨਣ ਲੱਗ ਗਏ ਤੇ ਵਿਕਾਰਾਂ ਦਾ ਜਿਹੜਾ ਜ਼ੋਰ ਪਾ ਕੇ ਮੰਦ ਕਰਮ ਕਰਨੇ ਸੀ ਉਹ ਵੀ ਤਿਆਗ ਦਿੱਤੇ। ਤਜੀ ਸਿਆਣਪ,
ਤਜੀ ਸਿਆਣਪ ਬਲ ਬੁੱਧ ਵਿਕਾਰ।
ਸਿਆਣਪ ਜਿਹੜੀ ਸੀ ਪਦਾਰਥਾਂ ਨੂੰ ਇਕੱਠੇ ਕਰਨ ਦੀ, ਉਹ ਵੀ ਛੱਡ ਦਿੱਤੀ ਤੇ ਬਲ ਜਿਹੜਾ ਜ਼ੋਰ ਦੇ ਨਾਲ ਕਿਸੇ ਨੂੰ ਦਬਾਉਣਾ ਸੀ ਸਰੀਰ ਦੇ ਨਾਲ, ਉਹ ਵੀ ਛੱਡ ਦਿੱਤਾ ਅਤੇ ਬੁੱਧੀ ਜਿਹੜੀ ਸੀ ਚਤਰਾਈ ਕਰਨ ਵਾਲੀ ਉਹ ਵੀ ਛੱਡ ਦਿੱਤੀ, ਵਿਕਾਰ ਵੀ ਤਿਆਗ ਦਿੱਤੇ। ਮਹਾਰਾਜ ਦੀ ਐਸੀ ਕਿਰਪਾ ਹੋਈ।
ਦਾਸ ਆਪਣੇ ਕੀ ਰਾਖਨ ਹਾਰ।
ਹੇ ਸੱਚੇ ਪਾਤਸ਼ਾਹ, ਆਪ ਆਪ ਦੇ ਸੇਵਕਾਂ ਦੀ ਰੱਖਿਆ ਕਰਨ ਵਾਲੇ ਹੋ, ਇਹ ਨਿਸ਼ਚੈ ਕਰ ਲਿਆ ਹੈ।
ਜਪ ਮਨ ਮੇਰੇ RAM RAM ਰੰਗ।
ਹੇ ਮੇਰੇ ਪਿਆਰੇ ਮਨਾ, ਰਾਮ ਜੋ ਰਮਿਆ ਹੋਇਆ ਹੈ, ਰਾਮ ਜੋ ਬਾਗ ਦੀ ਨੇ ਆਨੰਦ ਦੇਣ ਵਾਲਾ ਹੈ, ਰੰਗ ਪ੍ਰੇਮ ਦੇ ਨਾਲ ਉਸ ਨੂੰ ਜਪਣਾ ਕਰ।
ਘਰ ਬਾਹਰ ਤੇਰੈ ਸਦ ਸੰਗ।
ਮਹਾਰਾਜ ਰਹਿੰਦਾ ਕਿੱਥੇ ਹੈ ਜਿਹਦਾ ਮੈਂ ਜਾਪ ਕਰਾਂ? ਘਰ ਸਰੀਰ 'ਚ ਵੀ ਤੇਰੇ ਹੈ, ਬਾਹਰ ਸੰਸਾਰ 'ਚ ਵੀ ਤੇਰੇ ਨਾਲ ਹੈ, ਲੋਕ ਪਰਲੋਕ ਵਿੱਚ ਤੇਰੇ ਘਰ 'ਚ ਵੀ, ਬਾਹਰ ਸੰਸਾਰ ਉਜਾੜ 'ਚ ਵੀ ਸਦਾ ਤੇਰੇ ਨਾਲ ਹੈ।
ਰਹਾਉ ਤਿਸ ਕੀ ਟੇਕ ਮਨੈ ਮਹਿ ਰਾਖ।
ਉਸ ਵਾਹਿਗੁਰੂ ਅੰਤਰਜਾਮ ਦੀ ਓਟ ਮਨ ਦੇ ਵਿੱਚ ਰੱਖਣਾ ਕਰ।
ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ।
ਇਹ ਮਹਾਰਾਜ ਜੀ ਟੇਕ ਰੱਖੀ ਨਹੀਂ ਜਾਂਦੀ। ਸਾਹਿਬ ਕਹਿੰਦੇ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਉਪਦੇਸ਼ ਹੈ, ਇਹ ਅੰਮ੍ਰਿਤ ਨਾਮ ਹੈ, ਇਸ ਨੂੰ ਰਸ ਪ੍ਰੇਮ ਦੇ ਨਾਲ ਚੱਖਣਾ ਕਰ, ਧਾਰਨ ਕਰ।
ਅਵਰ ਜਤਨ ਕਹੋ ਕੌਣ ਕਾਜ।
ਇਹ ਪਿਆਰਿਆ, ਜੇ ਤੂੰ ਹੋਰ ਯਤਨ ਕਰੇਗਾ, ਜਾਪੋ ਤਾਪੋ ਜਗ ਯੋਗ ਆਦਿਕ, ਕਹੋ ਤਾਂ ਤੇਰੇ ਕਿਸ ਕੰਮ ਆਉਣਗੇ? ਕਿਸੇ ਕੰਮ ਨਹੀਂ ਆਉਣੇ।
ਕਰ ਕਿਰਪਾ ਰਾਖੈ ਆਪ ਲਾਜ।
ਜੇ ਤੂੰ ਮਹਾਰਾਜ ਦਾ ਗੁਰਾਂ ਦਾ ਸ਼ਬਦ ਕਮਾਵੇਂਗਾ, ਅੰਮ੍ਰਿਤ ਰਸ ਨੂੰ ਚੱਖੇਗਾ, ਫੇਰ ਕਿਰਪਾ ਕਰਕੇ ਮਹਾਰਾਜ ਆਪ ਦੇ ਜਾਣ ਕੇ ਲਾਜ ਰੱਖੇਗਾ ਤੇਰੀ।
ਕਿਆ ਮਾਨੁਖ ਕਹੋ ਕਿਆ ਜੋਰ।
ਕੀ ਮਨੁੱਖਾਂ ਦਾ ਪਿਆਰ ਕਰਦਾ, ਕੀ ਮਨੁੱਖਾਂ ਨਾਲ ਵੈਰ ਕਰਦਾ, ਕੀ ਕੋਈ ਮਨੁੱਖ ਕਰ ਸਕਦਾ? ਕਹੋ ਤਾਂ ਕੀ ਇਹਦੇ ਵਿੱਚ ਜ਼ੋਰ ਹੈ? ਜੋ ਸਾਹ ਖਿੱਚਦੇ ਉਦੋਂ ਹੀ ਮੁਰਦਾ ਹੋ ਜਾਂਦਾ ਹੈ।
ਝੂਠਾ ਮਾਇਆ ਕਾ ਸਭ ਸੂਰ।
ਇਹ ਤਾਂ ਐਵੇਂ ਮਾਇਆ ਦਾ ਸਾਰਾ ਸ਼ੋਰ ਰੌਲਾ ਪਾਇਆ ਹੋਇਆ ਹੈ, ਝੂਠਾ ਮਾਇਆ ਦਾ ਸਾਰਾ ਸ਼ੋਰ ਸ਼ਰਾਬਾ ਹੈ।
ਕਰਨ ਕਰਾਵਨ ਹਾਰ ਸੁਆਮੀ।
ਸਾਰਿਆਂ ਕਾਰਜਾਂ ਦੇ ਕਰਨ ਵਾਲਾ, ਕਰਾਉਣ ਵਾਲਾ ਭਗਤਾਂ ਦਾ ਇਹ ਨਿਸ਼ਚੈ ਕਿ ਮਾਲਕ ਅਕਾਲ ਪੁਰਖ ਹੈ।
ਸਗਲ ਘਟਾਂ ਕੇ ਅੰਤਰ ਜਾਮੀ।
ਉਹ ਸਾਰਿਆਂ ਹਿਰਦਿਆਂ ਦੇ ਅੰਦਰ ਰਹਿਣ ਵਾਲਾ, ਸਾਰਿਆਂ ਦੇ ਘਟਾਂ ਘਟਾਂ ਦੀ ਜਾਣਨ ਵਾਲਾ ਅੰਤਰਜਾਮੀ ਹੈ।
ਸਰਬ ਸੁਖਾ ਸੁਖ ਸਾਚਾ ਏਹੁ।
ਇਹ ਭਾਈ ਸਾਰਿਆਂ ਸੁੱਖਾਂ ਵਿੱਚੋਂ ਸੱਚਾ ਸੁੱਖ ਤਾਂ ਇਹੋ ਹੀ ਹੈ।
ਗੁਰ ਉਪਦੇਸ਼ ਮਨੈ ਮਹਿ ਲੇਹੁ।
ਸਤਿਗੁਰੂ ਸਾਹਿਬ ਦਾ ਉਪਦੇਸ਼ ਮਨ ਵਿੱਚ ਧਾਰਨ ਕਰ ਲੈ।
ਜਾ ਕਉ ਰਾਮ ਨਾਮ ਲਿਵ ਲਾਗੀ।
ਜਿਨ੍ਹਾਂ ਦੀ ਪਰਮੇਸ਼ਰ ਰਮੇ ਹੋਏ ਪਰਮੇਸ਼ਰ ਦੇ ਨਾਮ 'ਚ ਬਿਰਤੀ ਜੁੜ ਗਈ, ਲਿਵ ਲੱਗ ਗਈ ਹੈ।
ਕਹੋ ਨਾਨਕ ਸੋ ਧੰਨ ਵਡ ਭਾਗੀ।
ਸਤਿਗੁਰੂ ਅਰਜਨ ਦੇਵ ਗੁਰੂ ਨਾਨਕ ਪੰਜਵੇਂ ਸਰੂਪ ਉਚਾਰਦੇ ਹੈ, ਉਹ ਧੰਨਤਾ ਦੇ ਯੋਗ ਪੁਰਖ ਹਨ ਤੇ ਉਹ ਵੱਡਿਆਂ ਵੱਡਿਆਂ ਭਾਗਾਂ ਵਾਲੇ ਹਨ ਲੋਕ ਪਰਲੋਕ ਦੇ ਵਿੱਚ।